ਵਿਸ਼ੇਸ਼ ਤੌਰ ਤੇ ਵਾਲਮੀਕਨ ਮਜ਼੍ਹਬੀ ਸਿੱਖ ਸਮਾਜ ਅਤੇ ਸੰਤ ਸਮਾਜ ਵੱਲੋਂ ਅਸੀਂ ਪਦਮ ਸ਼੍ਰੀ ਹੰਸ ਰਾਜ ਹੰਸ ਜੀ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦੇ ਲਈ ਇਹ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਹੈ। ਸਾਡੇ ਵਿੱਚ ਵਿਰਾਜਮਾਨ ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਸੰਸਥਾ ਦੇ ਸੰਚਾਲਕ ਸ਼੍ਰੀਮਾਨ ਸ਼੍ਰੀ ਰਾਜਕੁਮਾਰ ਅਟਵਾਲ ਸਾਹਿਬ ਜੀ, ਇੰਟਰਨੈਸ਼ਨਲ ਵਾਲਮੀਕਨ ਪਰਿਵਾਰ ਵੱਲੋਂ ਭਾਰਤ ਦੇ ਮੁਖੀ ਮਨਦੀਪ ਜਮਸ਼ੇਰ ਜੀ, ਸਾਡੇ ਸਤਿਕਾਰਯੋਗ ਗਿਆਨੀ ਸਰਦਾਰ ਬੂਟਾ ਸਿੰਘ ਜੀ ਤੇ ਹੋਰ ਵਾਲਮੀਕਨ ਸਮਾਜ ਦੇ, ਮਜ਼੍ਹਬੀ ਸਿੱਖ ਸਮਾਜ ਦੇ ਸਾਂਝੇ ਤੌਰ ਤੇ ਉਪਸਥਿਤ ਦਰਜਾ ਬਦਰਜਾ ਅਧਿਕਾਰੀਗਣ। ਸੋ ਅਸੀਂ ਸੰਤ ਸਮਾਜ ਵੱਲੋਂ ਇਹ ਵਿਸ਼ੇਸ਼ ਅਪੀਲ ਵੀ ਕਰਦੇ ਹਾਂ, ਪ੍ਰੈਸ ਦੇ ਅੱਗੇ ਬੇਨਤੀ ਵੀ ਕਰਦੇ ਹਾਂ ਕਿ ਸਾਡੀ ਗੱਲ ਉਹਨਾਂ ਸ਼ਰਾਰਤੀ ਅਨਸਰਾਂ ਤੱਕ ਪਹੁੰਚਾਈ ਜਾਵੇ ਜਿਹੜੇ ਕਿ ਕਿਸਾਨਾਂ ਦੇ ਰੂਪ ਦੇ ਵਿੱਚ ਪਦਮ ਸ਼੍ਰੀ ਹੰਸਰਾਜ ਹੰਸ ਜੀ ਦੀ ਕੰਪੇਨ ਦੇ ਵਿੱਚ ਮੁਸ਼ਕਲਾਂ ਖੜੀਆਂ ਕਰਦੇ ਨੇ, ਉਹਨਾਂ ਦਾ ਵਿਰੋਧ ਕਰਦੇ ਨੇ। ਕਿਉਂਕਿ ਮੈਂ ਸਮਝਾਂਗਾ ਕਿ ਉਹ ਬੀਜੇਪੀ ਦਾ ਵਿਰੋਧ ਨਹੀਂ ਕਰਦੇ, ਉਹ ਇੱਕ ਜਾਤੀਵਾਦ ਦਾ ਵਿਰੋਧ ਕਰਦੇ ਨੇ। ਜਾਤੀਵਾਦ ਦਾ ਸ਼ਿਕਾਰ ਹੰਸਰਾਜ ਹੰਸ ਜੀ ਹੋ ਰਹੇ ਨੇ ਕਿਉਂਕਿ ਉਹ ਵਾਲਮੀਕਨ ਪਰਿਵਾਰ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਨੇ। ਬੀਜੇਪੀ ਦੇ ਕੈਂਡੀਡੇਟ ਤਾਂ ਪੂਰੇ ਭਾਰਤ ਦੇ ਵਿੱਚ ਇਲੈਕਸ਼ਨ ਲੜਦੇ ਨੇ, ਉਹਨਾਂ ਦਾ ਵਿਰੋਧ ਨਹੀਂ ਹੁੰਦਾ। ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਟਿਕਟ ਮਿਲੀ ਹੈ, ਉਹਨਾਂ ਦਾ ਵਿਰੋਧ ਨਹੀਂ ਹੁੰਦਾ। ਸਿਰਫ ਤੇ ਸਿਰਫ ਹੰਸਰਾਜ ਹੰਸ ਜੀ ਦਾ ਫਰੀਦਕੋਟ ਤੋਂ ਵਿਰੋਧ ਹੋ ਰਿਹਾ ਕਿਉਂਕਿ ਉਹ ਵਾਲਮੀਕਨ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਦਾ ਵੀ ਆਉਣ ਤੇ ਧੰਨਵਾਦ ਕਰਦੇ ਹਾਂ। ਅਟਵਾਲ ਸਾਹਿਬ ਜੀ ਨੇ ਬੜੀ ਹੀ ਬਰੀਕੀ ਦੇ ਨਾਲ ਆਪ ਜੀ ਨੂੰ ਸੰਬੋਧਨ ਕੀਤਾ ਹੈ, ਬਿਆਨ ਦਿੱਤੇ ਨੇ। ਸੋ ਅਸੀਂ ਉਹਨਾਂ ਦੇ ਬਿਆਨਾਂ ਦੇ ਨਾਲ ਸਹਿਮਤ ਹਾਂ ਤੇ ਪੂਰਾ ਵਾਲਮੀਕਨ ਮਜ਼੍ਹਬੀ ਸਿੱਖ ਸਮਾਜ ਉਹਨਾਂ ਦੀ ਕੰਪੇਨ ਦੇ ਵਿੱਚ ਸੱਤ ਤਰੀਕ ਸੱਤ ਤਰੀਕ ਸੱਤ ਤਰੀਕ ਤੋਂ ਬਾਅਦ ਫਰੀਦਕੋਟ ਦੇ ਵਿੱਚ ਜਾਵੇਗਾ, ਮਿਹਨਤ ਕਰੇਗਾ, ਚਾਹੇ ਕਿਸੇ ਤਰ੍ਹਾਂ ਦੀ ਵੀ ਸਾਨੂੰ ਉਹਨਾਂ ਦੀ ਕੰਪੇਨ ਦੇ ਵਿੱਚ ਕਿਸੇ ਵੀ ਕਿਸਮ ਦੀ ਸਾਨੂੰ ਪ੍ਰਚਾਰ ਕਰਨ ਦੇ ਵਿੱਚ
ਸੱਤ ਤਰੀਕ ਤੋਂ ਬਾਅਦ
ਸਹਾਇਤਾ ਕਰਨੀ ਪਈ, ਅਸੀਂ ਕਰਾਂਗੇ। ਅੱਜ ਵਿਸ਼ੇਸ਼ ਤੌਰ ਤੇ ਭਗਵਾਨ ਵਾਲਮੀਕੀ ਤੀਰਥ ਸਥਲ ਅੰਮ੍ਰਿਤਸਰ ਤੋਂ ਉੱਥੋਂ ਦੇ ਮਹੰਤ।